ਟੀਮ ਇੰਡੀਆ ਵਿੱਚ ਖਿਡਾਰੀਆਂ ਨੂੰ ਕੋਚਿੰਗ ਦੇ ਕੇ ਥਾਂ ਦਿਵਾਉਣ ਵਾਲਾ ਕੋਚ ਅੱਜ ਵੇਚ ਰਿਹਾ ਹੈ ਸਬਜ਼ੀ। ਇਸ ਮੌਕੇ ਤੇ ਦੇਖੋ ਉਹ ਤਸਵੀਰਾਂ ਅਤੇ ਕੀ ਕਹਿਣਾ ਹੈ ਇੱਥੇ ਮੌਜੂਦ ਲੋਕਾਂ ਦਾ।
ਖੇਡ ਸਟੇਡੀਅਮ ਚੋਹਲਾ ਸਾਹਿਬ ਵਿਖੇ ਇਹ ਤੇ ਹੁਣ ਵਧੀਆ ਬਤੌਰ ਡਿਊਟੀ ਨਿਭਾ ਰਿਹਾ ਵਾ hockey ਕੋਚ ਦੀ। ਤੇ ਪਿੱਛੇ ਜੇ ਵਿਚਾਰੇ ਦਾ ਨਾ ਬਹੁਤ ਮੰਦਾ ਹਾਲ ਹੋ ਗਿਆ ਸੀ। 20 ਸਾਲ ਤੋਂ ਲਗਾਤਾਰ ਇਹ ਜਿਹੜਾ ਵਾ hockey ਕੋਚ ਆ, ਬੱਚਿਆਂ ਨੂੰ ਖਿਡਾ ਰਿਹਾ। 40-50 ਦੇ ਕਰੀਬ ਰੋਜ਼ ਬੱਚੇ ਜਿਹੜੇ ਇਹਦੇ ਕੋਲ ਟ੍ਰੇਨਿੰਗ ਲੈਂਦੇ ਆ। ਤੇ ਪਿੱਛੇ ਜੇ ਮੰਦਾ ਹਾਲ ਹੋ ਗਿਆ ਵਿਚਾਰੇ ਦਾ, ਘਰ ਦਾ ਜਿਹੜਾ ਗੁਜ਼ਾਰਾ ਔਖਾ ਹੋ ਗਿਆ। ਇਹਨੇ ਬਾਜ਼ਾਰ ਦੇ ਵਿੱਚ ਅਸੀਂ ਦੇਖਦੇ ਹੁੰਦੇ ਸੀ ਵੀ ਇਹਨੇ ਸਬਜ਼ੀ ਦੀ ਰੇਹੜੀ ਲਾਈ ਆਪਣਾ ਘਰ ਦਾ ਗੁਜ਼ਾਰਾ ਚਲਾਉਣ ਵਾਸਤੇ। ਤੇ ਇਸ ਵੀਰ ਨੂੰ ਜਦੋਂ ਮੈਂ ਰੋਜ਼ ਹੀ ਵੇਖਣਾ ਤੇ ਵਿਚਾਰੇ ਨੇ ਤੜਕੇ 3 ਵਜੇ ਮੰਡੀ ਜਾਣਾ, ਮੰਡੀਓਂ ਸਬਜ਼ੀ ਲੈ ਕੇ ਆਉਣਾ, ਫਿਰ ਸਾਰੀ ਦਿਹਾੜੀ ਵਿਚਾਰੇ ਨੇ ਬਾਜ਼ਾਰ 'ਚ ਰੇਹੜੀ ਤੇ ਸਬਜ਼ੀ ਵੇਚਣੀ। ਤੇ ਸਾਨੂੰ ਬੜਾ ਜਿਹੜਾ ਉਹ ਫੀਲ ਹੋਇਆ ਵੀ ਐਡਾ ਵਧੀਆ hockey ਦਾ ਪਲੇਅਰ ਆ ਤੇ ਸਬਜ਼ੀ ਵੇਚ ਰਿਹਾ ਵਾ। ਚਲੋ ਮਿਹਨਤ ਕਰਨਾ ਕੋਈ ਮਾੜੀ ਗੱਲ ਨਹੀਂ ਆ, ਮਿਹਨਤ ਕਰਨਾ ਵਧੀਆ ਗੱਲ ਆ, ਪਰ ਜੋ ਇਹਦੇ ਕੋਲ ਹੁਨਰ ਵਾ, ਉਹ ਹੁਨਰ ਛੱਡ ਕੇ ਇਹ ਸਬਜ਼ੀ ਵੇਚ ਰਿਹਾ ਵਾ। ਫਿਰ ਅਸੀਂ ਇਹਨਾਂ ਨਾਲ ਮੁਲਾਕਾਤ ਕੀਤੀ ਇਸ ਵੀਰ ਨਾਲ, rajinder singh ਜੀ ਨਾਲ, ਵੀ ਵੀਰ ਤੈਨੂੰ ਜੇ ਸਾਡੀ ਕੋਈ ਸਪੋਰਟ ਦੀ ਲੋੜ ਆ ਤਾਂ ਦੱਸ। ਫਿਰ ਅਸੀਂ ਕਿਹਾ ਵੀ ਤੂੰ ਫਿਰ ਜਾ ਕੇ ਫਿਰ ਬੱਚਿਆਂ ਨੂੰ ਖਿਡਾ, ਬੱਚੇ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਰਹਿਣ, ਤੇ ਤੂੰ ਵਧੀਆ ਪਲੇਅਰ ਵਾ, ਤੂੰ ਵਧੀਆ ਖਿਡਾ ਰਿਹਾ ਵਾ hockey, ਇਹ ਕਰਕੇ ਜਿੰਨੀ ਸਾਡੀ ਸਪੋਰਟ ਹੋਊਗੀ ਤੇਰੀ ਕਰਾਂਗੇ। ਇਸ ਵੀਰ ਨੂੰ ਅਸੀਂ ਫਿਰ ਮਨਾਇਆ, ਇਹਦੇ ਘਰ ਜਾ ਕੇ ਵੀ ਅਸੀਂ ਚਲੋ ਜਾ ਕੇ ਇਹਦੀ ਮੰਮੀ ਡੈਡੀ ਨਾਲ ਗੱਲ ਕੀਤੀ, ਇਹਦੇ ਜਿੰਨੇ ਵੀ ਇਹਦੇ ਘਰ ਦੇ ਵਾਈਫ ਇਹਨਾਂ ਨਾਲ ਗੱਲ ਕੀਤੀ, ਬੱਚਿਆਂ ਨਾਲ ਗੱਲ ਕੀਤੀ ਵੀ ਚਲੋ ਕੋਈ ਗੱਲ ਨਹੀਂ ਆ, ਔਖਾ ਸੌਖਾ ਟਾਈਮ ਕੱਢੋ ਤੇ ਅਸੀਂ ਇਹਦੀ ਸਪੋਰਟ ਦੇ ਵਿੱਚ ਵਾਂ, ਇਹਨੂੰ ਗਰਾਊਂਡ ਭੇਜਿਆ ਕਰੋ, ਇਹ ਬੱਚਿਆਂ ਨੂੰ ਸਿਖਾਇਆ ਕਰੇ, ਬਹੁਤ ਵੱਡਾ ਪੁੰਨ ਵਾ। ਸੋ ਵੀਰ ਨੇ ਸਾਡੀ ਮੰਨੀ, ਅਸੀਂ ਧੰਨਵਾਦ ਕਰਦੇ ਹਾਂ ਇਸ ਵੀਰ rajinder singh ਦਾ ਵੀ ਜੋ ਸਾਡੇ ਆਖੇ ਲੱਗ ਕੇ ਇਹ ਫੇਰ ਅੱਜ ਬੱਚਿਆਂ ਨੂੰ ਖਿਡਾ ਰਿਹਾ। 40 ਤੋਂ 50 ਬੱਚੇ ਰੋਜ਼ ਹੀ ਟ੍ਰੇਨਿੰਗ ਲੈ ਰਹੇ ਆ ਤੇ ਬੜਾ ਧੰਨਵਾਦ। ਤੇ ਖਾਸ ਕਰਕੇ ਮੈਂ ਧੰਨਵਾਦ ਕਰੂੰਗਾ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਉਹਨਾਂ ਨੇ ਇਸ ਗਰੀਬ ਦੀ ਬਾਂਹ ਫੜੀ। ਸੋ ਇਹਨੇ ਸਾਡੇ ਨਾਲ ਗੱਲ ਕੀਤੀ ਵੀ ਮੇਰਾ ਰੁਜ਼ਗਾਰ ਕਿੱਦਾਂ ਚੱਲੂਗਾ। ਅਸੀਂ ਫਿਰ ਆਪਣੇ ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਉਹਨਾਂ ਨਾਲ ਸੰਪਰਕ ਕੀਤਾ ਵੀ ਇਸ ਤਰ੍ਹਾਂ hockey ਕੋਚ ਆ ਤੇ ਤੁਸੀਂ ਆ ਕੇ ਉਹਨਾਂ ਨੂੰ ਮਿਲੋ, ਜਦੋਂ ਤੁਸੀਂ ਚੋਹਲਾ ਸਾਹਿਬ ਆਓਗੇ ਤੇ ਜ਼ਰੂਰ ਮੁਲਾਕਾਤ ਕਰਿਓ। ਸੋ ਆਏ ਉਹ ਚੋਹਲਾ ਸਾਹਿਬ, ਉਹਨਾਂ ਇਸ ਵੀਰ ਨਾਲ ਮੁਲਾਕਾਤ ਕੀਤੀ, ਉਹਨਾਂ ਵੇਖੇ, ਬੜੇ ਖੁਸ਼ ਹੋਏ, ਬੱਚੇ ਖੇਡ ਰਹੇ ਆ। ਜਿਸ ਤਰ੍ਹਾਂ ਉਹਨਾਂ ਦੱਸਿਆ ਸੀ ਵੀ।
ਹਾਂਜੀ ਸਰ, ਕੀ ਨਾਮ ਆਪਣਾ?
rajinder singh hockey coach, ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ।
ਸਰ, ਜਿਵੇਂ ਇੱਥੇ ਪਿੰਡ ਵਾਸੀਆਂ ਨੇ ਕੁਝ ਦੱਸਿਆ ਹੈ ਕਿ ਕਾਫੀ ਬੱਚੇ ਜਿਵੇਂ ਤੁਸੀਂ ਤਿਆਰ ਕੀਤੇ ਹੋਏ ਨੇ hockey ਦੇ ਵਿੱਚ, ਜੋ ਵੱਡੇ ਵੱਡੇ ਅਹੁਦਿਆਂ 'ਤੇ ਹੁਣ ਪਹੁੰਚ ਚੁੱਕੇ ਨੇ, ਤੇ ਕੀ ਕੀ ਨਾਮ ਉਹਨਾਂ ਦਾ ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਤਿਆਰ ਕਰਦੇ ਬੱਚੇ?
ਹਾਂਜੀ, 20 ਕੁ ਸਾਲ ਦੇ ਕਰੀਬ ਕਰੀਬ ਹੋ ਗਏ ਆ ਜੀ ਬੱਚਿਆਂ ਨੂੰ ਖਿਡਾਉਂਦਿਆਂ। ਔਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ ਵੀ ਕਿਹੜੇ ਕਿਹੜੇ ਮਹਿਕਮਿਆਂ ਦੇ ਵਿੱਚ ਬੱਚੇ ਗਏ ਨੇ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਾਂ ਇੰਡੀਆ ਦੇ ਖਿਡਾਰੀ ਜਿਹੜੇ ਇੰਡੀਆ ਟੀਮ ਦੇ ਵਿੱਚ ਖੇਡ ਰਹੇ ਨੇ, ਗੁਰਜੰਟ ਸਿੰਘ, ਸਿਮਰਨਜੀਤ ਸਿੰਘ, ਜੋ ਕਿ ਚੀਮਾ hockey ਅਕੈਡਮੀ ਦੇ ਸਟੂਡੈਂਟ ਨੇ, ਸਾਡੇ ਸਟੂਡੈਂਟ ਨੇ, ਉਹ ਬਤੌਰ sdm ਉਹਨਾਂ ਨੂੰ ਨਿਯੁਕਤ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਬਤੌਰ sdm ਉਹ ਡਿਊਟੀ 'ਤੇ ਲੱਗ ਗਏ ਨੇ। ਸਿਮਰਨਜੀਤ ਸਿੰਘ ਜੀ ਔਰ ਗੁਰਜੰਟ ਸਿੰਘ ਜੀ ਇੰਡੀਆ ਟੀਮ ਦੇ ਵਿੱਚ ਖੇਡ ਰਹੇ ਨੇ। ਉਸ ਤੋਂ ਬਾਅਦ ਆ ਹੋਰ ਬੜੇ ਬੱਚੇ ਨੇ ਜੋ ਨੌਕਰੀਆਂ ਲੈ ਚੁੱਕੇ ਨੇ, ਕੁਝ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਵਿਦੇਸ਼ਾਂ ਦੇ ਵਿੱਚ ਉਹ ਕਲੱਬਾਂ ਵੱਲੋਂ ਖੇਡ ਰਹੇ ਨੇ ਔਰ ਖਰਚਾ ਪਾਣੀ ਬਣਾ ਰਹੇ ਨੇ ਆਪਣਾ ਪੂਰਾ।
ਹੁਣ ਸਾਨੂੰ ਇਹ ਦੱਸੋ ਕਿ ਪਿੰਡ ਵੱਲੋਂ ਕੋਈ ਸਹਿਯੋਗ ਹੈਗਾ ਤੁਹਾਨੂੰ, ਜਿਵੇਂ ਤੁਸੀਂ ਬੱਚਿਆਂ ਨੂੰ ਇੰਨੀ ਵਧੀਆ ਟ੍ਰੇਨਿੰਗ ਦੇ ਰਹੇ ਹੋ?
ਪਿੰਡ ਵੱਲੋਂ ਸਹਿਯੋਗ ਇਹੋ ਹੀ ਹੈ ਜੀ, ਸਮੇਂ-ਸਮੇਂ ਜਿਹੜੇ ਸਾਡੇ ਸੀਨੀਅਰ ਆਗੂ ਨੇ ਪਾਰਟੀਆਂ ਦੇ, ਜਿਸ ਤਰ੍ਹਾਂ ਕਾਂਗਰਸ ਆਈ ਤੇ ਕਾਂਗਰਸ ਦੇ ਵੀ ਕੁਝ ਸੀਨੀਅਰ ਆਗੂ ਸੀ, ਉਹਨਾਂ ਨੇ ਗੱਲ ਪਹੁੰਚਾਈ। ਅਕਾਲੀਆਂ ਦੇ ਸੀਗੇ ਤੇ ਅਕਾਲੀਆਂ ਦੇ ਵੀ ਕੁਝ ਆਗੂ ਸੀਗੇ ਪਿੰਡ ਦੇ, ਉਹਨਾਂ ਨੇ ਵੀ ਮੇਰੀ ਗੱਲ ਪਹੁੰਚਾਈ ਸਰਕਾਰਾਂ ਤੱਕ। ਔਰ ਜੇ ਆਮ ਪਾਰਟੀ ਦੀ ਹੁਣ ਗੱਲ ਕਰ ਲਈਏ ਤੇ ਇਹਨਾਂ ਦੇ ਵੀ ਜਿਹੜੇ ਮੁੱਖ ਪਿੰਡ ਦੇ ਆਗੂ ਨੇ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਆ ਕੇਵਲ ਚੋਹਲਾ, ਜੋ ਕਿ ਜਨਰਲ ਸਕੱਤਰ ਤਰਨਤਾਰਨ ਉਹਨਾਂ ਨੂੰ ਬਣਾਇਆ ਗਿਆ, ਉਹਨਾਂ ਕੋਲੇ ਸਮੇਂ-ਸਮੇਂ ਸਿਰ ਅਸੀਂ ਇਹ ਗੱਲਾਂ ਪਹੁੰਚਾਉਂਦੇ ਰਹਿੰਦੇ ਹਾਂ ਤਾਂ ਕਿ ਸਰਕਾਰ ਤੱਕ ਸਾਡੀਆਂ ਗੱਲਾਂ ਪਹੁੰਚ ਸਕਣ।
ਕੋਈ ਕੋਚਿੰਗ ਨਹੀਂ ਦੇ ਰਿਹਾ। ਫਿਰ ਮੈਂ ਦੱਸਿਆ ਵੀ ਕੋਚਿੰਗ ਇੱਕ rajinder singh ਹੰਸਾ ਸਾਡਾ ਵੀ ਚੋਹਲਾ ਸਾਹਿਬ ਦਾ ਕੋਚਿੰਗ ਦਿੰਦਾ ਸੀ, ਗਰੀਬ ਸੀ ਵਿਚਾਰਾ ਤੇ ਸਬਜ਼ੀ ਰੇਹੜੀ ਲਾਉਣ ਲੱਗ ਪਿਆ। ਸੋ ਤੁਸੀਂ ਇਹਦੀ ਬਾਂਹ ਫੜੋ। ਧੰਨਵਾਦ ਮਨਜਿੰਦਰ ਸਿੰਘ ਲਾਲਪੁਰਾ ਜੀ MLA ਸਾਡੇ ਬਹੁਤ ਮਾਣਯੋਗ ਨੇ, ਉਹਨਾਂ ਨੇ ਇਸ ਵੀਰ ਦੀ ਬਾਂਹ ਫੜੀ ਤੇ 10,000 ਰੁਪਈਆ ਉਹ ਆਪਣੀ ਜੇਬ ਦੇ ਵਿੱਚੋਂ, ਆਪਣੀ ਤਨਖਾਹ ਦੇ ਵਿੱਚੋਂ ਹਰ ਮਹੀਨੇ ਇਸ ਵੀਰ ਦੀ ਤਨਖਾਹ ਉਹਨਾਂ ਲਾਈ ਆ। ਸੋ ਉਸ ਦਾ ਪਰਿਵਾਰ ਦਾ ਗੁਜ਼ਾਰਾ ਚੱਲਣ ਡਿਆ ਤੇ ਉਹ ਵਧੀਆ ਖੁਸ਼ੀ-ਖੁਸ਼ੀ ਨਾਲ ਬੱਚਿਆਂ ਨੂੰ ਖਿਡਾ ਰਿਹਾ ਜੀ।
ਹੁਣ ਅੱਗੇ ਇਸ ਦੀ ਨੌਕਰੀ ਵਾਸਤੇ ਕੋਈ CM ਮਾਨ ਤੱਕ ਵੀ ਤੁਸੀਂ ਪਹੁੰਚ ਕਰੋਗੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਮੈਂ ਇਹਨੂੰ ਵਿਸ਼ਵਾਸ ਦਿਵਾਇਆ ਵਾ ਵੀ ਜਿੰਨੀ ਜੋਗੇ ਹੈਗੇ ਅਸੀਂ ਜ਼ਰੂਰ ਤੁਹਾਡੀ ਜਿਹੜੀ ਆ ਗੇਮ ਆ, ਤੁਹਾਡੀ ਜਿਹੜੀ ਆ ਗੱਲਬਾਤ ਤੁਸੀਂ ਸਾਡੇ ਨਾਲ ਕੀਤੀ ਆ, ਅਸੀਂ ਮਾਨ ਸਾਹਿਬ ਤੱਕ MLA ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਜੀ ਮਾਨ ਉਹਨਾਂ ਤੱਕ ਤੁਹਾਡੀ ਜਿਹੜੀ ਇਹ ਗੱਲ ਪਹੁੰਚਾਵਾਂਗੇ ਤਾਂ ਜੋ ਉਹ ਤੁਹਾਨੂੰ ਜਿਹੜਾ ਰੁਜ਼ਗਾਰ ਦੇ ਸਕਣ ਤੇ ਤੁਸੀਂ ਵਧੀਆ ਇੱਦਾਂ ਬੱਚੇ ਨੂੰ ਖਿਡਾਉਂਦੇ ਰਹੋ।
ਠੀਕ। rajinder singh ਜੀ, ਇਹ ਦੱਸੋ ਕਿ ਤੁਹਾਡੀ ਮੰਗ ਕੀ ਆ?
ਮੰਗ ਰੁਜ਼ਗਾਰ ਦੀ ਮੰਗ ਹੈ ਜੀ, ਰੁਜ਼ਗਾਰ।
ਘਰ ਦਾ ਗੁਜ਼ਾਰਾ ਕਿਵੇਂ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਤੁਹਾਡਾ?
ਹਾਂਜੀ, ਘਰ ਦਾ ਗੁਜ਼ਾਰਾ ਇੱਦਾਂ ਹੀ ਆ ਜੀ, ਆਪਣਾ ਜੋ ਵੀ ਥੋੜ੍ਹਾ ਬਹੁਤ ਸਰਕਲ ਪਾਣੀ ਆ, ਗੁਰੂ ਮਹਾਰਾਜ ਦੀ ਕਿਰਪਾ, ਰੋਟੀ ਫੁਲਕਾ ਮਿਲੀ ਜਾਂਦਾ ਹੈ ਜੀ। ਬੱਚਿਆਂ ਨੂੰ ਖਿਡਾਈ ਜਾਈਦਾ। 10,000 ਰੁਪਈਆ ਜੋ ਕਿ MLA ਸਾਹਿਬ ਵੱਲੋਂ ਮੈਨੂੰ ਮਿਲ ਰਿਹਾ, ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਜੋ ਕਿ ਹਲਕਾ ਵਿਧਾਇਕ ਖਡੂਰ ਸਾਹਿਬ ਨੇ, ਉਹਨਾਂ ਵੱਲੋਂ ਜਿਹੜਾ ਵਾ ਮੈਨੂੰ 10,000 ਰੁਪਈਆ ਮਹੀਨਾ ਆਪਣੇ ਤੌਰ 'ਤੇ ਆਪਣੀ ਤਨਖਾਹ ਦੇ ਵਿੱਚੋਂ ਮਿਲ ਰਿਹਾ ਜੀ।
ਹੁਣ ਜਿਵੇਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਹਿਲਾਂ ਤੁਸੀਂ ਸਬਜ਼ੀ ਦੀ ਰੇਹੜੀ ਲਗਾਈ ਆ, ਉਹ ਕੀ ਕਾਰਨ ਸੀ ਤੁਹਾਡਾ ਲਗਾਉਣ ਦਾ?
ਹਾਂਜੀ ਹਾਂਜੀ। ਕਾਰਨ ਇਹ ਵੀ ਲੰਮੇ ਸਮੇਂ ਤੋਂ ਬੱਚਿਆਂ ਨੂੰ ਖਿਡਾਉਣਾ ਅਤੇ ਸਰਕਾਰਾਂ ਨੇ ਕੋਈ ਬਾਤ ਨਹੀਂ ਪੁੱਛੀ, ਕੋਈ ਨੌਕਰੀ ਦਾ ਸਬੱਬ ਬਣ ਹੀ ਨਹੀਂ ਸਕਿਆ। ਉਸ ਤੋਂ ਬਾਅਦ 'ਚ ਫਿਰ ਗਰਾਊਂਡ ਛੱਡਤੀ ਆ ਜੀ, ਬਿਲਕੁਲ ਬੱਚਿਆਂ ਨੂੰ ਖਿਡਾਉਣਾ ਬੰਦ ਕਰ ਦਿੱਤਾ। ਬੱਚੇ ਬਰਾਬਰ ਦੇ ਹੋ ਗਏ ਆ ਜੀ ਆਪਣੇ। ਦੋ ਬੇਟੀਆਂ ਪਰਮਾਤਮਾ ਨੇ ਦਿੱਤੀਆਂ ਨੇ, ਵੱਡੀ ਬੇਟੀ ਮੇਰੀ ਗ੍ਰੈਜੂਏਸ਼ਨ ਕਰ ਰਹੀ ਹੈ। ਪੜ੍ਹਾਈਆਂ ਬੜੀਆਂ ਮਹਿੰਗੀਆਂ ਨੇ, ਕਿੱਥੋਂ ਪੜ੍ਹਾਉਣੇ ਨੇ ਬੱਚੇ? ਘਰਦਿਆਂ ਵੱਲੋਂ ਵੀ ਫਟਕਾਰਾਂ ਮਿਲਦੀਆਂ ਸੀ ਵੀ ਆਪਣਾ ਕੋਈ ਕੰਮਕਾਰ ਕਰ ਲਾ, ਕੁਝ ਨਹੀਂ ਗਰਾਊਂਡਾਂ ਨੇ ਦੇਣਾ, ਕੁਝ ਨਹੀਂ ਸਰਕਾਰਾਂ ਨੇ ਦੇਣਾ। ਹਾਰ ਕੇ ਕੀ ਕੀਤਾ ਜੀ, ਇੱਕ ਰੇਹੜੀ ਲੈ ਕੇ ਉਹਦੇ ਸਬਜ਼ੀ ਜਿਹੜੀ ਆ ਉਹ ਵੇਚਣੀ ਸ਼ੁਰੂ ਕਰ ਦਿੱਤੀ, ਆਪਣਾ ਘਰ ਦਾ ਗੁਜ਼ਾਰਾ ਜਿਹੜਾ ਉਹ ਚਲਾਉਣਾ ਸ਼ੁਰੂ ਕੀਤਾ। ਅਤੇ ਜਿਹੜਾ ਵਾ ਉਹ ਮਗਰੋਂ ਇੱਥੇ ਲਾਲਪੁਰਾ ਸਾਹਿਬ ਆਉਂਦੇ ਨੇ MLA ਸਾਹਿਬ, ਉਹਨਾਂ ਨੇ ਪੁੱਛਿਆ ਵੀ ਆ ਬੱਚੇ ਖੇਡਦੇ ਆ, ਇਹਨਾਂ ਨੂੰ ਕੋਈ ਖਿਡਾਉਂਦਾ ਨਹੀਂ, ਕੋਈ ਵਾਲੀ ਵਾਰਸ ਨਹੀਂ ਇਹਨਾਂ ਦਾ। ਔਰ ਕਿਸੇ ਸੱਜਣ ਨੇ ਉਹਨਾਂ ਤੱਕ ਇਹ ਗੱਲ ਪਹੁੰਚਾਈ ਹੈ, ਉਹਨਾਂ ਨੂੰ ਦੱਸਿਆ ਹੈ ਕਿ ਇਹ ਮੁੰਡਾ ਖਿਡਾਉਂਦਾ ਸੀਗਾ, ਉਹ ਸਰਕਾਰਾਂ ਨੇ ਕੋਈ ਉਹਦੀ ਬਾਤ ਨਹੀਂ ਪੁੱਛੀ। ਅਕਾਲੀ ਆਏ, ਕਾਂਗਰਸੀ ਆਏ, ਫਾਈਲਾਂ ਦੇ ਉੱਤੇ ਸਾਈਨ ਹੋ ਜਾਂਦੇ ਰਹੇ ਆ, ਬਾਕੀ ਗੱਲ ਕੋਈ ਨਹੀਂ ਹੋਈ, ਕੋਈ ਨੌਕਰੀ ਨਹੀਂ, ਕੋਈ ਕੁਛ ਨਹੀਂ ਸਰਕਾਰਾਂ ਨੇ ਦਿੱਤਾ, ਨਾ ਅਕਾਲੀਆਂ ਨੇ ਦਿੱਤਾ, ਨਾ ਕਾਂਗਰਸੀਆਂ ਨੇ ਦਿੱਤਾ। ਤੇ
ਹੁਣ ਦੇਖਿਆ ਜਾਵੇ ਤੁਹਾਡੇ ਵੱਲੋਂ ਵੇਖੋ ਬੱਚੇ ਤਿਆਰ ਕੀਤੇ ਹੋਏ ਆ, ਅੱਜ SDM ਬਣ ਚੁੱਕੇ ਹਨਾ?
ਹਾਂਜੀ ਹਾਂਜੀ।
ਪਰ ਤੁਹਾਡੇ ਉਹੀ ਹਾਲਾਤ ਨੇ।
ਹਾਂਜੀ।
ਤੁਸੀਂ CM ਮਾਨ ਕੋ ਕੀ ਮੰਗ ਕਰਦੇ?
CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ, ਉਹਨਾਂ ਕੋਲੋਂ ਸਿਰਫ ਇਹੋ ਮੰਗ ਹੈ ਵੀ ਗਰੀਬ ਜਨਤਾ ਦੀ ਜਿਹੜੀ ਆ ਉਹ ਸਾਡੇ ਵਰਗੇ ਜਿਹੜੇ ਮੈਂ ਇਕੱਲਾ ਨਹੀਂ ਆ, ਮੇਰੇ ਵਰਗੇ ਹੋਰ ਵੀ ਨੇ ਨੌਜਵਾਨ ਜਿਹੜੇ ਆਪਣੇ ਲੈਵਲ 'ਤੇ ਜਿਹੜੇ ਬੱਚਿਆਂ ਨੂੰ ਖਿਡਾ ਰਹੇ ਨੇ ਬਿਨਾਂ ਤਨਖਾਹ ਤੋਂ, ਤੇ ਸਾਰਿਆਂ ਬਾਰੇ ਸੋਚਿਆ ਜਾਵੇ। ਉਹਨਾਂ ਤਾਈਂ ਮੇਰੀ ਇਹੋ ਮੰਗ ਹੈ ਕਿ ਮੈਂ ਅਜੇ ਵੀ ਬੇਰੁਜ਼ਗਾਰ ਹਾਂ, ਮੈਨੂੰ ਰੁਜ਼ਗਾਰ ਦਿੱਤਾ ਜਾਵੇ, ਮੈਨੂੰ ਨੌਕਰੀ ਦਿੱਤੀ ਜਾਵੇ। ਮੈਂ ਇਹੋ ਮੰਗ ਮੰਗਦਾ ਜੀ ਭਗਵੰਤ ਮਾਨ ਸਾਹਿਬ ਕੋਲੋਂ।
ਠੀਕ ਹੈ, thank you sir.
ਧੰਨਵਾਦ।